ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਤਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਜਦੋਂ ਅਸੀਂ ਵਿਸ਼ਾ ਸ਼ੁਰੂ ਕੀਤਾ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਇੱਕ ਫਰਮਾਨ ਆਇਆ ਸੀ, ਪੂਜਾ ਕਰੇ ਪਰ ਬਿਧ ਨਹੀਂ ਜਾਣੈ। ਆਪਣੇ ਵੱਲੋਂ ਪੂਜਾ ਕਰ ਰਿਹਾ, ਇਹਦੇ ਮਨ 'ਚ ਚਾਅ ਵੀ ਹੈ ਪੂਜਾ ਕਰਾਂ, ਪਰ ਬਿਧ ਨਹੀਂ ਜਾਣੈ, ਪਰ ਇਹਨੂੰ ਜਾਚ ਨਹੀਂ ਆਉਂਦੀ। ਮੈਂ ਉਸ ਵੇਲੇ ਬੇਨਤੀ ਕੀਤੀ ਸੀ ਕਿ ਅਸੀਂ ਗੁਰਬਾਣੀ ਰਾਹੀਂ ਜਾਚ ਸਿੱਖਣੀ ਹੈ। ਜੋ ਕੁਝ ਹੋ ਰਿਹਾ, ਜੋ ਕੁਝ ਵਰਤ ਰਿਹਾ, ਜੋ ਕੁਝ ਕੀਤਾ ਜਾ ਰਿਹਾ ਬ੍ਰਾਹਮਣੀ ਵਿਚਾਰਧਾਰਾ ਅਨੁਸਾਰ, ਜਿਹਦੇ ਪ੍ਰਭਾਵ ਦੇ ਵਿੱਚ ਦੂਜੀਆਂ ਵੀ ਬਹੁਤ ਸਾਰੀਆਂ ਕੌਮਾਂ ਆਈਆਂ ਹੋਈਆਂ ਨੇ, ਸਮੇਤ ਸਾਡੀ ਕੌਮ ਦੇ, ਸਿੱਖ ਕੌਮ ਦੇ, ਭਾਵੇਂ ਬਹੁਤਾ ਤੇ ਭਾਵੇਂ ਥੋੜ੍ਹਾ, ਪਰ ਪ੍ਰਭਾਵ ਹੈ। ਉਹ ਸਾਰਾ ਅਸੀਂ ਵਿਚਾਰ ਚੁੱਕੇ ਹਾਂ। ਅੱਜ ਅਸੀਂ ਇਸ ਵਿਸ਼ੇ ਦੇ ਆਖਰੀ ਭਾਗ 'ਤੇ ਪਹੁੰਚ ਗਏ ਹਾਂ, ਜਿਹੜਾ ਜੇ ਮੈਂ ਕਹਾਂ ਤਾਂ ਸਭ ਤੋਂ ਮਹੱਤਵਪੂਰਨ ਵਿਸ਼ਾ ਹੈ, ਕਿਉਂਕਿ ਜੇ ਇਹ ਸਾਡੇ ਪੱਲੇ ਨਹੀਂ ਪਿਆ ਤੇ ਉੱਪਰ ਸਾਰੀ ਪਹਿਲਾਂ ਕੀਤੀ ਵਿਚਾਰ ਜਿਹੜੀ ਹੈ ਪਿਛਲੇ ਸੋਲਾਂ ਦਿਨਾਂ ਦੀ, ਉਹ ਅਰਥਹੀਣ ਹੋ ਜਾਏਗੀ। ਉਹ ਹੈ ਕਿ ਗੁਰਮਤਿ ਅਨੁਸਾਰ ਪੂਜਾ ਕਿਵੇਂ ਕੀਤੀ ਜਾਂਦੀ ਹੈ। ਮੇਰੀ ਬੇਨਤੀ ਹੈ ਕਿ ਇਹਨੂੰ ਸਿੱਖਣਾ ਹੈ, ਸਮਝਣਾ ਹੈ ਕਿ ਗੁਰਮਤਿ ਅਨੁਸਾਰ ਪੂਜਾ ਕਿਵੇਂ ਕੀਤੀ ਜਾਂਦੀ ਹੈ। ਜਿਹੜਾ ਸਾਡੀ ਮਾਨਸਿਕਤਾ ਦੇ ਵਿੱਚ ਵੜਿਆ ਹੋਇਆ ਉਹਨੂੰ ਕੁਰੇਦਣਾ ਹੈ ਉਸ ਗੁਰਮਤਿ ਦੀ ਕਸਵੱਟੀ 'ਤੇ, ਤਾਂ ਹੀ ਆਹ ਸਾਰਾ ਵਿਸ਼ਾ ਵਿਚਾਰਿਆ ਜਿਹੜਾ ਸਾਰਥਕ ਹੋਵੇਗਾ। ਅੱਜ ਦਾ ਜਿਹੜਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਪਹਿਲਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਸਾਨੂੰ ਪੂਜਾ ਕਰਨ ਦੀ ਜਾਚ ਦੱਸ ਰਹੇ ਨੇ, ਸਿੱਖ ਲਈਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਤੇਰਾ ਨਾਮ ਕਰੀ ਚਰਨ ਚੰਨਣਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੈ, ਘਟ ਅੰਤਰ ਪੂਜਾ ਹੋਏ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਅਸੀਂ ਪਹਿਲਾਂ ਵਿਚਾਰ ਚੁੱਕੇ ਹਾਂ ਪੂਜਾ ਕਰਨ ਦਾ ਤਰੀਕਾ ਕੀ ਹੈ। ਮਨੋਕਲਪਿਤ ਪੱਥਰਾਂ ਦੇ, ਮਨੋਕਲਪਿਤ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣਾਈਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਦੁੱਧ ਨਾਲ ਨਵਾਇਆ ਜਾਂਦਾ ਹੈ, ਸ਼ਿੰਗਾਰਿਆ ਜਾਂਦਾ ਹੈ, ਫਿਰ ਉਹਨਾਂ ਦੇ ਮੱਥੇ 'ਤੇ ਚੰਦਨ ਦੀ ਲੱਕੜ ਰਗੜ ਕੇ ਤੇ ਉਹਦਾ ਤਿਲਕ ਲਾਇਆ ਜਾਂਦਾ ਹੈ। ਉਸ ਤੋਂ ਬਾਅਦ ਆਰਤੀ ਉਤਾਰੀ ਜਾਂਦੀ ਹੈ। ਆਰਤੀ ਬਾਰੇ ਅਸੀਂ ਵਿਚਾਰ ਚੁੱਕੇ ਹਾਂ, ਅਸੀਂ ਕਿਹੜੀ ਆਰਤੀ ਕਰਨੀ ਹੈ। ਉਹ ਆਰਤੀ ਜਿਹੜਾ ਸਾਰਾ ਬ੍ਰਹਮੰਡ ਹਰ ਵੇਲੇ ਕਰ ਰਿਹਾ ਸੀ, ਉਹਦੇ ਵਿੱਚ ਸ਼ਾਮਲ ਹੋਣਾ ਹੈ। ਇੱਥੇ ਸਤਿਗੁਰੂ ਸਾਨੂੰ ਜਾਚ ਦੱਸ ਰਹੇ ਨੇ, ਤੇਰਾ ਨਾਮ ਕਰੀ ਚਰਨਾਂ ਰਾਠੀਆ।
ਮੈਂ ਤੇਰੇ ਨਾਮ ਨੂੰ, ਭਾਵ ਤੇਰੀ ਯਾਦ ਨੂੰ, ਤੇਰੇ ਪਿਆਰ ਨੂੰ ਚੰਦਨ ਦੀ ਲੱਕੜੀ ਬਣਾ ਲਵਾਂ, ਚੰਨ ਚੰਨਣ ਆਠੀਆ। ਤੇ ਫਿਰ ਇਸ ਨਾਮ ਨੂੰ ਮੈਂ ਰਗੜਾਂ ਕਿਹਦੇ ਉੱਤੇ, ਜੇ ਮਨ ਉਰਸਾ ਹੋਏ। ਇਸ ਮਨ ਨੂੰ ਉਹ ਚੰਦਨ ਦੀ ਲੱਕੜ ਘਸਾਣ ਦੇ ਵਾਸਤੇ ਸਿੱਲ ਬਣਾ ਲਵਾਂ, ਜਿਹਦੇ ਉੱਤੇ ਰਗੜ ਕੇ, ਤੇ ਜਿਹੜਾ ਰਗੜ ਕੇ ਥੋੜ੍ਹਾ ਜਿਹਾ ਪਾਣੀ ਨਾਲ ਰਲ ਕੇ ਰਲ ਜਾਂਦਾ, ਬਣ ਜਾਂਦਾ, ਪੇਸਟ ਜਿਹਾ ਬਣ ਜਾਂਦਾ, ਉਹਨੂੰ ਲਾਇਆ ਜਾਂਦਾ ਠਾਕਰਾਂ ਦੇ ਮੱਥੇ 'ਤੇ ਵੀ ਅਤੇ ਆਪਣੇ ਵੀ ਲਾਉਂਦੇ ਨੇ। ਇਸ ਮਨ ਦੀ ਸਿੱਲ ਦੇ ਉੱਤੇ ਰਗੜਾਂ, ਕਿਹਨੂੰ ਰਗੜਾਂ? ਤੇਰੇ ਨਾਮ ਨੂੰ। ਇਹਨੂੰ ਚੰਦਨ ਦੀ ਲੱਕੜੀ ਬਣਾ ਲਵਾਂ। ਕਰਨੀ ਕੁੰਗੂ ਜੇ ਰਲੇ, ਉਹਦੇ ਉੱਤੇ ਛਿੜਕਿਆ ਜਾਂਦਾ ਹੈ ਆਪਣਾ ਕੇਸਰ। ਜੇ ਆਪਣੇ ਭਲੇ ਕਰਮਾਂ ਨੂੰ, ਚੰਗੇ ਕਰਮਾਂ ਨੂੰ, ਸ਼ੁਭ ਕਰਮਾਂ ਨੂੰ, ਉੱਚੇ ਆਚਰਣ ਨੂੰ ਕੇਸਰ ਬਣਾ ਲਵਾਂ, ਫਿਰ ਘਟ ਅੰਤਰ ਪੂਜਾ ਹੋਏ, ਫਿਰ ਹਿਰਦੇ 'ਚ ਹੀ, ਘਰ 'ਚ ਹੀ ਪੂਜਾ ਹੋਈ ਜਾਏਗੀ, ਫਿਰ ਬਾਹਰ ਵਿਖਾਵੇ ਦੀ ਕੋਈ ਪੂਜਾ ਕਰਨ ਦੀ ਲੋੜ ਨਹੀਂ। ਭਾਵ ਕੀ ਸਾਰੀ ਗੱਲ ਦਾ, ਆਪਣੇ ਜੀਵਨ ਨੂੰ, ਆਪਣੇ ਆਚਰਣ ਨੂੰ ਉੱਚਾ ਬਣਾ ਲਵਾਂ, ਉਸ ਅਕਾਲ ਪੁਰਖ ਦੇ ਨਾਮ ਦੇ ਵਿੱਚ ਸਦਾ ਭਿੱਜਿਆ ਰਵਾਂ, ਇਸ ਮਨ ਨੂੰ ਉਹਦੇ ਰੰਗ 'ਚ ਰੰਗ ਲਵਾਂ। ਇਹ ਹੈ ਪੂਜਾ ਕਰਨਾ, ਸਿੱਖੀ ਦੀ ਪੂਜਾ, ਗੁਰਮਤਿ ਦੀ ਪੂਜਾ। ਫਿਰ ਹਿਰਦੇ ਘਰ 'ਚ ਹੀ ਹਰ ਵੇਲੇ ਪੂਜਾ ਹੋਈ ਜਾਏਗੀ, ਫਿਰ ਬਾਹਰ ਦਾ ਕੋਈ ਵਿਖਾਵਾ ਕਰਨ ਦੀ ਲੋੜ ਨਹੀਂ। ਅਖੀਰ ਤੇ ਤੱਤ ਕੱਢ ਕੇ ਦੱਸਦਾ ਸਤਿਗੁਰੂ ਨੇ, ਪੂਜਾ ਕੀਚੈ, ਪੂਜਾ ਕਰਨਾ ਚਾਹੁੰਦਾ, ਆਪ ਜੀ ਨੂੰ ਜਾਂਚ ਦੱਸਾਂ, ਇਹ ਤਰੀਕਾ ਹੀ ਨਾਮ ਧਿਆਈਐ। ਹਰ ਵੇਲੇ ਉਸ ਅਕਾਲ ਪੁਰਖ ਨੂੰ ਯਾਦ ਰੱਖ, ਉਹਦਾ ਨਾਮ ਸਿਮਰਨ ਕਰ, ਉਹਦੇ ਭਾਣੇ 'ਚ ਰਹੋ, ਉਹਦੀ ਰਜ਼ਾ 'ਚ ਰਹੋ। ਬਿਨ ਨਾਮੈ ਪੂਜ ਨਾ ਹੋਏ। ਉਹਦੇ ਨਾਮ ਤੋਂ ਬਿਨਾਂ ਸੱਖਣਾ ਜੀਵਨ ਕੋਈ ਪੂਜਾ ਨਹੀਂ, ਕੋਈ ਪੂਜਾ ਕਰ ਹੀ ਨਹੀਂ ਸਕਦਾ, ਵਿਖਾਵੇ ਦੇ ਕਰਮ ਕਾਂਡ ਕਰ ਸਕਦਾ ਹੈ। ਉਹਦੀ ਪੂਜਾ ਤੇ ਹੈ ਹੀ ਇਹ ਕਿ ਹਿਰਦੇ 'ਚੋਂ ਵਸਿਆ ਰਵੇ ਹਰ ਵੇਲੇ, ਹਰ ਕੰਮ ਉਹਦੇ ਭਾਣੇ 'ਚ ਹੋਵੇ, ਉਹਦੀ ਰਜ਼ਾ ਦੇ ਵਿੱਚ ਹੋਵੇ। ਜੇ ਨਾਮ ਤੋਂ ਸੱਖਣੇ ਆ, ਜੇ ਉਸ ਅਕਾਲ ਪੁਰਖ 'ਤੇ ਪੂਰਨ ਵਿਸ਼ਵਾਸ ਹੀ ਨਹੀਂ ਬਣਿਆ, ਉਹਦੀ ਹੋਂਦ 'ਤੇ, ਉਹਦੀ ਸਮਰੱਥਾ 'ਤੇ ਪੂਰਨ ਵਿਸ਼ਵਾਸ ਹੀ ਨਹੀਂ ਬਣਾਇਆ, ਜੇ ਮਨ ਉਹਦੇ ਭੈ ਤੇ ਭਾਉ ਦੇ ਵਿੱਚ ਹੀ ਨਹੀਂ ਭਿੱਜਾ, ਤੇ ਕੋਈ ਪੂਜਾ ਨਹੀਂ, ਫਿਰ ਵਿਖਾਵਾ ਡਰਾਮਾ ਹੈ।
ਬਾਹਰੀ ਕਰਮ ਕਾਂਡ ਹੈ ਜਿਹਦਾ ਜੀਵਨ ਤੇ ਕੋਈ ਪ੍ਰਭਾਵ ਨਹੀਂ, ਜਿਸ 'ਚੋਂ ਕੋਈ ਲਾਭ ਨਹੀਂ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੈ ਪੂਜ ਨਾ ਹੋਏ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਇੱਕੋ ਪੰਕਤੀ ਮੈਂ ਵਿਚਾਰ ਲਈ ਲਈ ਹੈ। ਸਾਡੇ ਇਸ ਵਿਸ਼ੇ ਦੇ ਵਾਸਤੇ ਪੂਰਨ ਵਿਚਾਰ ਹੈ ਇਹਦੇ ਵਿੱਚ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਹਰ ਸਾਚੇ ਭਾਵੈ ਸਾ ਪੂਜਾ ਹੋਵੈ, ਭਾਣਾ ਮਨ ਵਸਾਈ। ਬਸ ਤੱਤ ਸਾਰ ਕੱਢ ਦਿੱਤਾ ਸਤਿਗੁਰੂ ਨੇ ਸਾਰੀ ਪੂਜਾ ਦਾ। ਹਰ ਸਾਚੇ ਭਾਵੈ, ਜੋ ਉਸ ਅਕਾਲ ਪੁਰਖ ਨੂੰ ਚੰਗਾ ਲੱਗਦਾ ਹੈ, ਸਾ ਪੂਜਾ ਹੋਵੇ, ਉਹੀ ਪੂਜਾ ਹੈ। ਫਿਰ ਸਾਡਾ ਰੋਲ ਕੀ ਹੈ? ਅਸੀਂ ਕੀ ਕਰ ਸਕਨੇ ਹਾਂ? ਅਸੀਂ ਪੂਜਾ ਕਿਵੇਂ ਕਰਨੀ ਹੈ? ਭਾਣਾ ਮਨ ਵਸਾਈ, ਉਹਦੀ ਰਜ਼ਾ ਨੂੰ ਆਪਣੇ ਮਨ ਵਿੱਚ ਵਸਾ ਲੈ ਬਸ। ਜੇ ਤੇਰਾ ਮਨ ਇਸ ਗੱਲ ਉੱਤੇ ਪਤੀਜ ਗਿਆ ਕਿ ਜੋ ਉਹ ਕਰ ਰਿਹਾ ਭਲਾ ਕਰ ਰਿਹਾ, ਮੇਰੇ ਭਲੇ ਵਾਸਤੇ ਹੈ, ਮੈਂ ਉਹਦੇ ਹੁਕਮ 'ਚ ਉਹਦੀ ਰਜ਼ਾ ਚੱਲਣਾ ਹੈ। ਜੇ ਕੋਈ ਇਮਤਿਹਾਨ ਦੀ ਘੜੀ ਵੀ ਆਈ ਹੈ ਤੇ ਮੇਰੇ ਕੀਤੇ ਕਰਮਾਂ ਦਾ ਨਤੀਜਾ ਹੈ, ਮੈਂ ਅੱਗੋਂ ਆਪਣੇ ਕਰਮਾਂ ਨੂੰ ਸੋਧ ਕੇ ਚੱਲਣਾ ਹੈ, ਸੇਧ ਕੇ ਚੱਲਣਾ ਹੈ। ਇਹੀ ਸਭ ਤੋਂ ਵੱਡੀ ਪੂਜਾ ਹੈ। ਫੈਸਲਾ ਮੇਰਾ ਨਹੀਂ, ਸਤਿਗੁਰ ਦਾ ਹੈ। ਮੈਂ ਤਾਂ ਸਿਰਫ ਗੁਰਬਾਣੀ ਦੀ ਉਸ ਪੰਕਤੀ ਦੀ ਵਿਚਾਰ ਕਰਕੇ ਤਾਂ ਆਪ ਜੀ ਨਾਲ ਸਾਂਝੀ ਕਰ ਰਿਹਾ। ਔਰ ਇਹ ਵੀ ਨਹੀਂ ਕਿ ਵਿਖਾ- ਵਿਚਾਰ ਨੂੰ ਮੈਂ ਕੋਈ ਆਪਣੇ ਵੱਲੋਂ ਬਣਾ ਕੇ ਪੇਸ਼ ਕਰ ਰਿਹਾ। ਜੋ ਸਤਿਗੁਰੂ ਫਰਮਾ ਰਹੇ ਨੇ ਬਿਲਕੁਲ ਸਪਸ਼ਟ ਲਫ਼ਜ਼ਾਂ 'ਚ, ਆਪ ਆਪ ਸਾਹਮਣੇ ਪੜ੍ਹੋ, ਆਪ ਵਿਚਾਰੋ। ਇਸ ਦੂਜੇ ਆਖਰੀ ਭਾਗ ਨੂੰ ਅਸੀਂ ਕੱਲ੍ਹ ਦਾ ਦਿਨ ਵੀ ਜਾਰੀ ਰੱਖਾਂਗੇ। ਉਹਦੇ ਬਾਅਦ ਅਸੀਂ ਕੀ ਕਰਮ ਕਰ ਰਹੇ ਹਾਂ ਉਹ 'ਤੇ ਥੋੜ੍ਹੀ ਜਿਹੀ ਝਾਤੀ ਮਾਰ ਕੇ ਵਿਸ਼ੇ ਦੀ ਸਮਾਪਤੀ ਕਰਾਂਗੇ। ਅੱਜ ਆਖਰੀ ਭਾਗ ਸ਼ੁਰੂ ਹੋ ਗਿਆ, ਕੱਲ੍ਹ ਆਖਰੀ ਭਾਗ ਦੀ ਸਮਾਪਤੀ ਹੋ ਜਾਏਗੀ। ਉਹਦੇ ਬਾਅਦ ਸਿਰਫ ਇੰਨੀ ਵਿਚਾਰ ਰਹਿ ਜਾਏਗੀ ਕਿ ਅਸੀਂ ਕੀ ਕਰਮ ਕਰ ਰਹੇ ਹਾਂ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।